ਫੰਡ ਮੰਤਰਾਲੇ ਨੇ ਪੰਜਾਬ ਦੇ 11 ਲੱਖ ਵਿਚਾਰੇ ਸਿੱਧੇ ਪੁਰਜੇ ਲੋਕਾਂ ਦੇ ਮੁਫਤ ਅਨਾਜ ਦੇ ਰਾਸ਼ਨ ਕੱਟਣ ਲਈ ਕਿਹਾ ਜੀ।
ਲੈਟਰ ਪਹਿਲਾਂ ਵੀ ਕੱਢ ਚੁੱਕੇ ਨੇ ਉਹ ਕਿ ਤੁਸੀਂ ਰਿਸਰਚ ਕਰੋ, ਤੁਹਾਡੇ ਪੰਜਾਬ ਦੇ ਵਿੱਚ ਤੇ ਜਨਤਕ ਵੰਡ ਪ੍ਰਣਾਲੀ ਵਿੱਚ ਬੜੀ ਵੱਡੀ ਰਿਪੋਰਟ ਆਈ ਹੈ ਸਾਹਮਣੇ ਦੀ। 1 ਕਰੋੜ 53 ਲੱਖ ਬੰਦੇ ਮੁਫਤ ਅਨਾਜ ਲੈ ਰਹੇ ਆ ਪੰਜਾਬ ਦੇ। 11 ਲੱਖ ਕਾਰਡ ਜਿਹੜੇ ਰਾਸ਼ਨ ਕਾਰਡ ਨੇ, 11 ਲੱਖ ਰਾਸ਼ਨ ਕਾਰਡ ਸ਼ੱਕੀ ਬੰਦੇ ਨੇ, ਜਿਹਨਾਂ ਕੋਲ ਟਰੈਕਟਰ ਨੇ, ਜਿਹਨਾਂ ਕੋਲ 5-5 ਕਿੱਲੇ ਜ਼ਮੀਨ ਵੀ ਆ, ਜਿਨ੍ਹਾਂ ਕੋਲੇ ਚਾਰ ਪਹੀਆਂ ਵਾਲਾ ਵਾਹਨ ਵੀ ਹੈਗਾ, ਜਿਵੇਂ ਕਾਰ ਹੈਗੀ ਆ, ਜਿਨ੍ਹਾਂ ਕੋਲ ਕੋਠੀ ਵੀ ਹੈਗੀ ਆ। ਕਿੱਦਾਂ ਬਣ ਗਏ ਜੀ ਜ਼ਮੀਨਾਂ ਵਾਲਿਆਂ ਦੇ, ਕਿੱਦਾਂ ਬਣ ਗਏ ਕਾਰਾਂ ਵਾਲਿਆਂ ਦੇ, ਕਿੱਦਾਂ ਬਣ ਗਏ ਵੱਡੇ ਲੋਕਾਂ ਦੇ ਕਾਰਡ ਇਹ?
ਸੋ ਦੂਜੇ ਪਾਸੇ ਕੇਂਦਰੀ ਖੁਰਾਕ ਅਤੇ ਜਨਤਕ ਫੰਡ ਮੰਤਰਾਲੇ ਨੇ ਪੰਜਾਬ ਦੇ 11 ਲੱਖ ਵਿਚਾਰੇ ਸਿੱਧੇ ਪੁਰਜੇ ਲੋਕਾਂ ਦੇ ਮੁਫਤ ਅਨਾਜ ਦੇ ਰਾਸ਼ਨ ਕੱਟਣ ਲਈ ਕਿਹਾ ਜੀ।
ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲਾ ਪਹਿਲਾਂ ਵੀ ਪੰਜਾਬ ਸਰਕਾਰ ਨੂੰ ਲੈਟਰ ਕੱਢ ਚੁੱਕੇ ਨੇ ਜੀ, ਉਹ ਲੈਟਰ ਪਹਿਲਾਂ ਵੀ ਕੱਢ ਚੁੱਕੇ ਨੇ ਉਹ ਕਿ ਤੁਸੀਂ ਰਿਸਰਚ ਕਰੋ, ਤੁਹਾਡੇ ਪੰਜਾਬ ਦੇ ਵਿੱਚ ਇਹ ਜਨਤਕ ਵੰਡ ਪ੍ਰਣਾਲੀ ਵਿੱਚ ਬੜੀ ਵੱਡੀ ਰਿਪੋਰਟ ਆਈ ਹੈ ਸਾਹਮਣੇ। ਇਹਦੇ ਨੰਬਰ 1, ਜਿਨ੍ਹਾਂ ਕੋਲੇ ਕਹਿੰਦੇ 11 ਲੱਖ ਬੰਦੇ ਨੇ ਜਿਹੜੇ ਝੂਠੇ ਨੇ, 11 ਲੱਖ ਬੰਦੇ ਗਲਤ ਨੇ, 11 ਲੱਖ ਬੰਦੇ ਸ਼ੱਕੀ ਨੇ, 11 ਲੱਖ ਕਾਰਡ ਜਿਹੜੇ ਰਾਸ਼ਨ ਕਾਰਡ ਨੇ, 11 ਲੱਖ ਰਾਸ਼ਨ ਕਾਰਡ ਸ਼ੱਕੀ ਬੰਦੇ ਨੇ, ਜਿਹਨਾਂ ਕੋਲ ਟਰੈਕਟਰ ਨੇ, ਜਿਹਨਾਂ ਕੋਲ 5-5 ਕਿੱਲੇ ਜ਼ਮੀਨ ਵੀ ਆ, ਜਿਨ੍ਹਾਂ ਕੋਲੇ ਚਾਰ ਪਹੀਆਂ ਵਾਲਾ ਵਾਹਨ ਵੀ ਹੈਗਾ, ਜਿਵੇਂ ਕਾਰ ਹੈਗੀ ਆ, ਜਿਨ੍ਹਾਂ ਕੋਲ ਕੋਠੀ ਵੀ ਹੈਗੀ ਆ, ਜਿਹੜੇ ਇਨਕਮ ਟੈਕਸ ਵੀ ਕਈ ਤਾਂ ਭਰਦੇ ਆ, ਇਹ ਬੰਦਿਆਂ ਦੇ ਰਾਸ਼ਨ ਮੁਫਤ ਅਨਾਜ ਲੈ ਰਹੇ ਨੇ। ਕਹਿੰਦੇ 11 ਲੱਖ ਬੰਦੇ ਨੇ ਪੰਜਾਬ ਦੇ ਵਿੱਚ ਜਿਹੜੇ ਸ਼ੱਕੀ ਕਿਹਾ ਗਿਆ ਉਹਨਾਂ ਨੇ। ਵੈਸੇ ਕੁੱਲ ਰਾਸ਼ਨ ਕਾਰਡ ਜਿਹੜੇ ਹੈਗੇ ਨੇ 41,50,000 ਨੇ ਜੀ ਪੰਜਾਬ ਦੇ ਵਿੱਚ। 1 ਕਰੋੜ 53 ਲੱਖ ਲਾਭਪਾਤਰੀ ਆ ਪੰਜਾਬ ਦੇ ਵਿੱਚ। ਇਹ 1 ਕਰੋੜ 53 ਲੱਖ ਬੰਦੇ ਮੁਫਤ ਅਨਾਜ ਲੈ ਰਹੇ ਆ ਪੰਜਾਬ ਦੇ। ਤੇ 32,500 ਮੀਟ੍ਰਿਕ ਟਨ, 32,500 ਮੀਟ੍ਰਿਕ ਟਨ ਹਰ ਮਹੀਨੇ ਵੰਡਿਆ ਜਾਂਦਾ ਪੰਜਾਬ ਦੇ ਵਿੱਚ। ਇਹ ਆਪਣੇ ਆਪ 'ਚ ਹੀ ਬੜੀ ਵੱਡੀ ਸ਼ੰਕਾ ਦੀ ਗੱਲ ਹੈਗੀ ਆ ਕਿ ਕਿੱਦਾਂ ਬਣ ਗਏ ਜੀ ਜ਼ਮੀਨਾਂ ਵਾਲਿਆਂ ਦੇ, ਕਿੱਦਾਂ ਬਣ ਗਏ ਕਾਰਾਂ ਵਾਲਿਆਂ ਦੇ, ਕਿੱਦਾਂ ਬਣ ਗਏ ਵੱਡੇ ਲੋਕਾਂ ਦੇ ਕਾਰਡ, ਇਹ ਕਿਹਨੇ ਬਣਾਏ ਨੇ? ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਲੋਕ ਲਾਲਚਾਂ ਦੇ ਤਹਿਤ ਸਰਪੰਚ ਦੀ ਵੋਟਾਂ ਪਾਉਣੀਆਂ ਨੇ ਤਾਂ ਬਣਾ ਦਿੱਤੇ, ਕੌਂਸਲਰ ਨੇ ਵੋਟਾਂ ਲੈਣੀਆਂ ਨੇ ਤਾਂ ਬਣਾ ਦਿੱਤੇ, ਦੋਸਤੀਆਂ ਨਾਲ ਬਣਾ ਦਿੱਤੇ, ਸੰਬੰਧਾਂ ਨਾਲ ਬਣਾ ਦਿੱਤੇ। ਇਹ ਬੜਾ ਵੱਡਾ ਮੁੱਦਾ ਹੈਗਾ, ਇਸ ਮੁੱਦੇ ਨੂੰ ਲੈ ਕੇ ਜਾਂਚ ਹੋਣੀ ਚਾਹੀਦੀ ਆ। ਕੱਲ ਉਹਨਾਂ ਨੇ ਇਸ ਗੱਲ ਦੀ ਕਿਹਾ ਕਿ ਇਹਨਾਂ ਦੇ ਬਾਰੇ ਸਰਕਾਰ ਗੌਰ ਕਰਕੇ ਇਹਨਾਂ ਨੂੰ ਕੱਟੇ ਜੀ।
ਜੀ ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਸਤਿ ਸ਼੍ਰੀ ਅਕਾਲ ਜੀ। ਗੁਰਮੇਲ ਸਿੰਘ ਬੋਲ ਰਿਹਾ ਪਟਿਆਲੇ ਤੋਂ।
ਜੀ।
ਸਰ ਜੀ, ਬੇਨਤੀ ਹੈ ਵੀ ਅਸੀਂ ਨਾ ਲੋਕ ਬੜੀ ਛੇਤੀ ਭੁੱਲਦੇ ਹਾਂ ਜੀ ਕਿ ਲੋਕ ਲੀਡਰਾਂ ਦੇ ਗੁਨਾਹ ਹੈ ਕਹਿ ਲਓ ਵੀ। ਜੇ ਆਹ ਮੈਂ ਹੁਣ ਇੱਕ ਵੀਡੀਓ ਦੇਖ ਰਿਹਾ ਸੀ, ਉਹ 'ਤੇ ਗਾਣਾ ਵੀ ਚੱਲ ਰਿਹਾ ਸੀ, ਸਾਡੇ ਘਰ ਆਏ ਅਸੀਂ ਫੁੱਲੇ ਨਾ ਸਮਾਏ, ਤੀਆਂ ਦਾ ਤਿਉਹਾਰ ਸੀ। ਪਰ ਆਹ ਜਿਹੜਾ ਲੀਡਰ ਰਿਹਾ ਸੀ, ਉਹ ਵੀ ਸਾਰਾ ਪੰਜਾਬ ਜਾਣਦਾ, ਜਿਨ੍ਹਾਂ ਦੀਆਂ ਫਿਲਮਾਂ ਵੀ ਮਤਲਬ ਹੋਈਆਂ, ਆਪਾਂ ਨੂੰ ਸਭ ਨੂੰ ਪਤਾ ਜੀ।
ਜੀ।
ਮਤਲਬ ਅਸੀਂ ਬੜਾ ਛੇਤੀ ਯਾਰ ਉਹ ਲੋਕਾਂ ਨੂੰ ਵੀ ਧੀਆਂ ਭੈਣਾਂ ਦੇ ਸਾਹਮਣੇ ਬੁਲਾਈ ਜਾਂਦੇ ਹਾਂ, ਜਿਨ੍ਹਾਂ ਦੇ ਐਡੇ ਮਤਲਬ ਇਲਜ਼ਾਮ ਲੱਗੇ ਹੋਏ ਨੇ ਜੀ। ਦੂਸਰਾ ਸਰ, ਜਦੋਂ ਪਹਿਲਾਂ ਗਾਇਕ ਹੁੰਦੇ ਸੀ ਪੁਰਾਣੇ, ਉਹ ਸਾਰੇ ਤੁਰਲੇ ਵਾਲੀ ਪੱਗ ਬੰਨ੍ਹਦੇ ਹੁੰਦੇ ਸੀ। ਤੁਸੀਂ ਦੇਖਿਆ ਹੋਣਾ, ਕੁਲਦੀਪ ਮਾਣਕ ਲਾ ਲਓ, ਮੁਹੰਮਦ ਸਦੀਕ ਲਾ ਲਓ। ਆਹ ਪਰ ਜਦੋਂ ਦੀ ਨਵੀਆਂ ਪੀੜ੍ਹੀਆਂ ਆਈਆਂ ਨੇ, ਇਹਨਾਂ ਨੇ ਪੱਗ ਵੀ ਲਾਤੀ ਤੇ ਦਾੜ੍ਹੀ ਵੀ ਭਜਾ ਦਿੱਤੀ ਕਿਸੇ ਪਾਸੇ ਦੀ। ਜਿਹੜੇ ਮੀਲ ਪੱਥਰ ਦੀ ਸਿੱਖੀ ਦੇ ਉਹ ਵੀ ਖਤਮ ਕਰਤੇ। Thank you, ਧੰਨਵਾਦ ਜੀ।
ਧੰਨਵਾਦ। ਸੋ ਸਿੱਖ ਵਿਰੋਧੀ ਦੰਗੇ ਸੱਜਣ ਕੁਮਾਰ ਦੀ ਸੁਣਵਾਈ ਉਹ ਟਲ ਗਈ ਹੈ ਜੀ।
ਸੱਜਣ ਕੁਮਾਰ ਤੇ ਬਲਵਾਨ ਖੋਖਰ ਨੂੰ ਉਮਰ ਕੈਦ ਦੇ ਸੰਬੰਧ ਵਿੱਚ ਇੱਕ ਪਟੀਸ਼ਨ ਪਾਈ ਸੀ ਉਹਨਾਂ ਨੇ ਵੀ ਸਾਡੀ ਉਮਰ ਕੈਦ ਗਲਤ ਹੋਈ ਹੈ, ਇਹ ਬਰਖਾਸਤ ਕੀਤੀ ਜਾਵੇ। ਕੱਲ੍ਹ ਫਿਰ ਉਹ ਤੁਸ਼ਾਰ ਮਹਿਤਾ ਨਹੀਂ ਪੇਸ਼ ਹੋ ਸਕੇ, ਕਹਿੰਦੇ ਠੀਕ ਨਹੀਂ ਸੀਗੇ ਉਹ, ਇਸ ਕਰਕੇ ਸੁਣਵਾਈ ਕੱਲ੍ਹ ਟਲ ਗਈ ਹੈ। ਸੱਜਣ ਕੁਮਾਰ ਦਿੱਲੀ ਕਤਲੇਆਮ ਦੇ ਦੋਸ਼ੀ ਨੇ ਜੀ, ਇਹ ਸਜ਼ਾ ਹੋਈ ਹੈ ਇਹਨਾਂ ਨੂੰ। ਇਹਨਾਂ ਨੇ ਆਪਣੀ ਸਜ਼ਾ ਨੂੰ ਬਰਖਾਸਤ ਕਰਨ ਵੀ ਝੂਠੀ ਹੈ ਜੀ ਇਹ। ਅਗਲੀ ਪੇਸ਼ੀ 21 ਸਤੰਬਰ ਦੀ ਹੈ।
ਜੀ। ਸੁਪਰੀਮ ਕੋਰਟ ਨੇ ਕਿਹਾ ਕਿ ਵਿਧਾਨ ਸਭਾ ਵਿੱਚ ਜੇਕਰ ਦੂਜੀ ਵਾਰ ਬਿੱਲ ਹੁੰਦਾ ਤਾਂ ਰਾਜਪਾਲ ਰਾਸ਼ਟਰਪਤੀ ਕੋਲ ਦੁਬਾਰਾ ਵਿਚਾਰ ਕਰਨ ਲਈ ਨਹੀਂ ਭੇਜ ਸਕਦੇ ਜੀ।
ਜੇ ਵਿਧਾਨ ਸਭਾ ਦੁਬਾਰਾ ਬਿੱਲ ਪਾਸ ਕਰਕੇ ਭੇਜ ਦੇਵੇ ਤਾਂ ਵੀ ਰਾਜਪਾਲ ਰਾਸ਼ਟਰਪਤੀ ਨੂੰ ਵਿਚਾਰ ਕਰਨ ਵਾਸਤੇ ਭੇਜ ਦਿੰਦੇ ਨੇ ਇਹ ਬਿੱਲ। ਕੱਲ੍ਹ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਡਾਂਗ ਮਾਰਤੀ, ਕਹਿੰਦੇ ਬਿਲਕੁਲ ਨਹੀਂ ਤੁਸੀਂ ਭੇਜ ਸਕਦੇ। ਰਾਜਪਾਲਾਂ ਨੂੰ ਕਹਿਦਾ ਕਿ ਜਦੋਂ ਦੂਜੀ ਵਾਰ, ਪਹਿਲੀ ਵਾਰ ਤੁਸੀਂ ਭੇਜਤਾ ਵਾਪਸ ਬਿੱਲ, ਦੁਬਾਰਾ ਫੇਰ ਪਾਸ ਕਰਕੇ ਵਿਧਾਨ ਸਭਾ ਤੁਹਾਨੂੰ ਭੇਜ ਦੇਵੇ, ਤੁਸੀਂ ਉਹ ਫਿਰ ਰਾਸ਼ਟਰਪਤੀ ਕੋਲ ਨਹੀਂ ਭੇਜ ਸਕਦੇ ਵਿਚਾਰ ਕਰਨ ਵਾਸਤੇ। ਵਿਚਾਰ ਕਰਨ ਵਾਸਤੇ ਨਹੀਂ, ਇਹ ਤਾਂ ਪਾਸ ਹੀ ਹੋਊਗਾ ਬਿੱਲ ਫਿਰ ਉਹ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਖਬਰ ਫਰੀਦਕੋਟ ਤੋਂ ਹੈ। ਕਾਰਗਿਲ ਜੰਗ ਦੇ ਹੀਰੋ ਕੇਵਲ ਸਿੰਘ ਢਿੱਲੋਂ ਨੇ 15 ਅਗਸਤ ਨੂੰ ਮੁੱਖ ਮੰਤਰੀ ਵੱਲੋਂ ਦਿੱਤੇ ਮੈਡਲ ਤੇ ਸਨਮਾਨ ਪੱਤਰ ਵਾਪਸ ਭੇਜ ਦਿੱਤਾ ਹੈ ਜੀ।
ਹਾਂ ਬਿਲਕੁਲ ਭੇਜਤੇ ਆ ਜੀ। ਅਸਲ ਵਿੱਚ ਉਹ ਕਹਿੰਦਾ ਵੀ ਸਾਨੂੰ ਬੁਲਾਇਆ ਉਹਨਾਂ ਨੇ, ਬੰਦਿਆਂ ਨੇ ਸਾਨੂੰ ਬੁਲਾ ਕੇ ਪਿੱਛੇ ਬਿਠਾ ਦਿੱਤਾ ਬੇਵਕੂਫ ਤਰੀਕੇ ਨਾਲ, ਤੇ ਸਾਨੂੰ ਆ ਕੇ ADC ਸਾਨੂੰ ਉਹ ਮੈਡਲ ਫੜਾ ਗਏ, ਐਲਾਨ ਸਾਨੂੰ ਕਰਤਾ, ਕਹਿੰਦੇ CM ਸਾਹਿਬ ਮਿਲਣਗੇ ਆਜ਼ਾਦੀ, ਜਿਹੜੇ ਕਿ ਉਹਦੇ ਕਾਰਗਿਲ ਦੇ ਹੀਰੋ ਨੇ, ਬੰਦੇ ਹੋਰ ਵੀ ਨੇ। ਕਹਿੰਦਾ ਮਿਲਣ ਮੁਲਣ ਦਾ ਕਿਹਨੇ ਦੇਣਾ ਸੀਗਾ, ਸਾਨੂੰ ਧੱਕੇ ਮੁੱਕੀ ਵੀ ਮਾਰੇ ਗਏ। ਕਹਿੰਦਾ ਇਹੋ ਜਿਹੇ ਸਨਮਾਨ ਕੀ ਕਰਨੇ ਆ ਅਸੀਂ। ਵੈਸੇ ਰਾਸ਼ਟਰਪਤੀ ਅਵਾਰਡ ਮਿਲਿਆ ਬੰਦੇ ਨੂੰ, ਬਹੁਤ ਵੱਡਾ ਕੰਮ ਕੀਤਾ, ਹੈਲੀਕਾਪਟਰ ਤੇ ਕਾਰਗਿਲ ਦੇ ਵਿੱਚ ਚੌਂਕੀਆਂ ਤਬਾਹ ਕੀਤੀਆਂ ਸੀ ਇਸ ਬੰਦੇ ਨੇ, ਕੇਵਲ ਸਿੰਘ ਢਿੱਲੋਂ ਨੇ। ਬੰਦਾ ਇਹ ਕੋਟਕਪੂਰ ਦਾ ਬੰਦਾ ਮੇਰੇ ਖਿਆਲ 'ਚ, ਤੇ ਫਰੀਦਕੋਟ ਵਾਸਤੇ ਗਿਆ, ਮੈਡਲ ਵਾਸਤੇ ਬੁਲਾਇਆ ਸੀ, ਤੇ ਇਹਨੇ ਕਹਿੰਦਾ ਮੇਰੇ ਤਾਂ ਬੇਇੱਜ਼ਤੀ ਬੜੀ ਕੀਤੀ ਆ। ਉਹਨੇ ਫਿਰ ਉਹ ਸਨਮਾਨ ਕੱਲ੍ਹ ਵਾਪਸ ਕਰਤਾ ਮੁੱਖ ਮੰਤਰੀ ਨੂੰ। ਕਹਿੰਦਾ ਹਜੇ ਸਨਮਾਨ ਦੀ ਸਾਨੂੰ ਲੋੜ ਨਹੀਂ, ਜੇ ਸਨਮਾਨ ਦੇਣ ਲੱਗਿਆਂ ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੋਵੇ। ਉਹਦਾ ਮੁੰਡਾ ਵੀ ਹੈਲੀਕਾਪਟਰ ਦਾ ਪਾਇਲਟ ਆ, ਇੱਕ ਫਾਈਟਰ ਜੈਟ ਵੀ ਹੈਗਾ ਉਹਦਾ ਮੁੰਡਾ, ਵੱਡਾ ਕੰਮ ਆ ਮਲਕ ਜੀ।
ਜੀ, ਕਾਲ ਲਾਈਨ ਤੇ ਨੇ ਜੀ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁਰਸੇਵਕ ਬੋਲਦਾ ਲੁਧਿਆਣੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪਤਾ ਕੀ ਗੱਲ ਆ, ਮੈਂ ਕਹਿੰਦਾ ਵੀ ਜਿਹੜੇ ਸੁਖਬੀਰ ਬਾਦਲ ਦੇ ਸਾਹਮਣੇ ਬਹਿ ਕੇ ਸੁਣਦੇ ਆ, ਇਹਨਾਂ ਦੀਆਂ ਮੈਨੂੰ ਤਾਂ ਲੱਗਦੀਆਂ ਜ਼ਮੀਰਾਂ ਮਰ ਚੁੱਕੀਆਂ ਏ। ਉਹ ਗੁਰੂ ਗ੍ਰੰਥ ਸਾਹਿਬ ਇਹਨਾਂ ਦੀ ਸਰਕਾਰ ਦੇ ਵੇਲੇ ਗਲੀਆਂ 'ਚ ਰੁਲ ਗਿਆ, ਪੱਤਰੇ ਪੱਤਰੇ ਹੋ ਗਏ। ਉਸ ਤੋਂ ਬਾਅਦ ਉਹ ਸਾਧ ਜਿਹੜਾ ਬਾਬਾ ਬਣਿਆ ਫਿਰਦਾ ਸੀ, ਮੈਂ ਤਾਂ ਲੰਡੂ ਜਿਹਾ ਬਾਬਾ ਸਮਝਦਾ, ਉਹਨੇ ਗੁਰੂ ਮਹਾਰਾਜ ਦਾ ਪੋਸ਼ਾਕ ਪਾ ਕੇ ਸਾਡਾ ਮਖੌਲ ਉਡਾਇਆ, ਸਾਡੇ ਗੁਰੂ ਦੀ ਬੇਅਦਬੀ ਕੀਤੀ। ਇਹ ਕਿਹੜਾ ਬੰਦਾ ਹੈ ਜਿਹੜਾ ਐਡੀਆਂ ਗੱਲਾਂ ਕਰ ਰਿਹਾ? ਕਹਿੰਦਾ ਮੈਂ ਤੇ ਜੋ ਇਹਦੇ ਮੂੰਹ ਦੇ ਵਿੱਚ ਮੈਕ ਤੁੰਨਣਾ ਚਾਹੀਦਾ ਵੀ ਤੇਰੇ ਰਾਜ ਦੇ ਵਿੱਚ ਕੀ ਹੋਇਆ ਸੀ, ਅੱਜ ਤੂੰ ਕਿੱਡੀਆਂ ਗੱਲਾਂ ਕਰਦਾ ਹੈ।
ਧੰਨਵਾਦ ਜੀ।
ਇੱਕ ਵੋਟ ਨਹੀਂ ਪੈਣੀ ਚਾਹੀਦੀ ਜੀ। ਮਿਹਰਬਾਨੀ।
ਧੰਨਵਾਦ ਜੀ।
ਚਲੋ ਜੀ, ਥੋੜੇ ਸ਼ਬਦਾਵਲੀ ਠੀਕ ਰੱਖਿਆ ਕਰੋ ਸਾਹਿਬ, ਆਪਣੀ ਠੀਕ ਨਹੀਂ ਹੁੰਦਾ।
ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ 19 ਸਾਲਾ ਅਧਿਆਪਕ ਦੇ ਕਤਲ ਦੇ ਮਾਮਲੇ ਦੀ ਜਾਂਚ ਹੁਣ ਸੀਬੀਆਈ ਕਰੇਗੀ ਜੀ।
ਬਿਲਕੁਲ ਜੀ, ਉਹ ਮਨੀਸ਼ਾ 19 ਸਾਲ ਦੀ ਇੱਕ ਕੁੜੀ ਅਧਿਆਪਕਾ ਦੇ ਤੌਰ ਤੇ ਸੀਗੀ, ਉਹ ਉੱਥੇ ਗਈ ਸੀ ਭਵਾਨੀ ਦੇ ਵਿੱਚ ਇੱਕ ਇੰਟਰਵਿਊ ਦੇਣ ਵਾਸਤੇ ਤੇ ਵਾਪਸ ਨਹੀਂ ਆਈ, ਉਹਦੀ ਲਾਸ਼ ਮਿਲੀ ਸੀਗੀ ਤੇ ਬੜੇ ਬੁਰੀ ਤਰ੍ਹਾਂ, ਭਾਵੇਂ ਕਿ ਉਹਦੇ ਨਾਲ ਜ਼ਬਰ ਜਨਾਹ ਹੋਣ ਦੀ ਖਬਰ ਨਹੀਂ ਸੀਗੀ, ਪਰ ਉਹਦਾ ਪਤਾ ਲੱਗਿਆ ਅਜੇ ਤੱਕ ਉਹ ਬੰਦੇ ਜਿਹੜੇ ਫੜੇ ਨਹੀਂ ਗਏ। ਉਹ ਪ੍ਰੋਟੈਸਟ ਕਰ ਰਹੀ ਸੀ ਲਾਸ਼ ਰੱਖ ਕੇ। ਇਹ ਕੁੜੀ ਹੈ ਮਨੀਸ਼ਾ, ਮਨੀਸ਼ਾ ਕਤਲ ਤੁਸੀਂ ਕਾਫੀ ਚੁਰਿਆ ਸੁਣਿਆ ਹੋਣਾ, ਉਹਦੀ ਪ੍ਰੋਟੈਸਟ ਕਰ ਸੀ, ਉਹ ਸੰਸਕਾਰ ਨਹੀਂ ਕਰ ਰਹੇ ਸੀਗੇ। ਤੇ ਫਿਰ ਕੱਲ ਨਾਇਬ ਸਿੰਘ ਸੈਣੀ ਨੇ ਸੋਸ਼ਲ ਮੀਡੀਆ ਤੇ ਪਾਇਆ ਕਿ ਭਾਈ ਅਸੀਂ ਸੀਬੀਆਈ ਨੂੰ ਜਾਂਚ ਦੇ ਰਹੇ ਹਾਂ ਇਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।